ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਕੁਝ ਕੁ ਦਿਨਾਂ ਤੋਂ ਅਸੀਂ ਸਫ਼ਰਾਂ 'ਤੇ ਹਾਂ। ਅਸੀਂ ਤਕਰੀਬਨ ਹਫ਼ਤਾ ਪਹਿਲਾਂ ਪਟਿਆਲੇ ਤੋਂ ਲੇਹ ਤੱਕ ਦਾ ਸਫ਼ਰ ਆ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਤੇ ਅੱਜ ਸਾਡੇ ਇਸ ਸਫ਼ਰ ਦਾ ਆਖਰੀ ਦਿਨ ਆ ਤੇ ਅਸੀਂ ਸੋਚਿਆ ਕਿ Program : Aitwaar ਅਸੀਂ ਇੱਥੋਂ ਹੀ ਬੈਠ ਕੇ ਕਰੀਏ। ਮੈਂ ਇਸ ਵਕਤ ਸ਼੍ਰੀਨਗਰ 'ਚ ਹਾਂ ਤੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਬਹੁਤ ਹੀ ਸੋਹਣਾ ਜਿਹੜਾ ਵਿਊ ਆ ਉਹ ਆ ਰਿਹਾ, ਪਰ ਜਦੋਂ ਤੁਸੀਂ ਅੱਖਾਂ ਨਾਲ ਦੇਖਦੇ ਹੋ ਉਦੋਂ ਇਹ ਚੀਜ਼ਾਂ ਤੁਹਾਨੂੰ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਬਹੁਤ ਸਾਰੇ ਲੋਕਾਂ ਲਈ ਸਫ਼ਰਾਂ ਦਾ ਵੱਖਰਾ ਵੱਖਰਾ ਮਤਲਬ ਹੁੰਦਾ। ਅਸੀਂ ਇਹਨਾਂ ਸਫ਼ਰਾਂ ਨੂੰ ਕੁਝ ਕੁ ਦਿਨਾਂ ਤੱਕ YouTube 'ਤੇ ਤੁਹਾਨੂੰ ਦਿਖਾਵਾਂਗੇ, ਤੁਸੀਂ ਜ਼ਰੂਰ ਦੇਖਿਓ ਕਿ ਮੇਰਾ ਪਟਿਆਲੇ ਤੋਂ ਲੇਹ ਤੱਕ ਦਾ ਜਿਹੜਾ ਸਫ਼ਰ ਆ ਉਹ ਕਿਵੇਂ ਦਾ ਰਿਹਾ। ਇਸ ਸਫ਼ਰ ਨੂੰ ਮੈਂ ਸ਼ੁਰੂ ਕਿਉਂ ਕੀਤਾ? ਕਿਉਂਕਿ ਇੱਕ ਤਾਂ ਮੈਨੂੰ ਲੱਗਦਾ ਸੀਗਾ ਕਿ ਮੈਨੂੰ ਬਹੁਤ ਜ਼ਿਆਦਾ ਘੁੰਮਣ ਦਾ ਸ਼ੌਂਕ ਆ ਤੇ ਮੇਰਾ ਦਿਲ ਕਰਦਾ ਹੁੰਦਾ ਕਿ ਧਰਤੀ 'ਤੇ ਇੰਨੀਆਂ ਸੋਹਣੀਆਂ ਥਾਵਾਂ ਨੇ, ਉਹ ਸਾਨੂੰ ਦੇਖਣੀਆਂ ਚਾਹੀਦੀਆਂ ਨੇ। ਅੱਜ ਤੋਂ ਪਹਿਲਾਂ ਮੈਂ ਸਿਰਫ ਫਿਲਮਾਂ ਦੇ ਵਿੱਚ ਹੀ ਕਸ਼ਮੀਰ ਵੇਖਿਆ ਸੀਗਾ, ਪਰ ਜਦੋਂ ਤੁਸੀਂ ਅੱਖਾਂ ਨਾਲ ਵੇਖਦੇ ਹੋ ਉਹ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਜਿੰਨਾ ਕਿ ਤੁਸੀਂ ਸਕਰੀਨ ਤੋਂ ਵੇਖਦੇ ਹੋ। ਤੇ ਦੂਜੀ ਗੱਲ ਮੇਰੇ ਲਈ ਇਹ ਵੀ ਸੀਗੀ ਕਿ ਅਸੀਂ ਕੁੜੀਆਂ ਕਈ ਵਾਰੀ ਘਰੋਂ ਬਾਹਰ ਜਾਣ 'ਚ ਜਾਂ ਫਿਰ ਬਾਹਰ ਇਕੱਲੀਆਂ ਜਾਣ 'ਚ ਬਹੁਤ ਜ਼ਿਆਦਾ ਹੈਜ਼ੀਟੇਟ ਹੁੰਦੇ ਹਾਂ, ਕਿਉਂਕਿ ਪਹਿਲਾਂ ਦੀ ਗੱਲ ਤਾਂ ਇਹ ਹੁੰਦੀ ਹੈ ਵੀ ਸਾਨੂੰ ਘਰਾਂ 'ਚੋਂ ਇਜਾਜ਼ਤ ਦੀ ਲੋੜ ਹੁੰਦੀ ਹੈ। ਅਸੀਂ ਤਕਰੀਬਨ ਸਾਡਾ ਜਿਹੜਾ ਘੁੰਮਣਾ ਹੁੰਦਾ ਉਹ ਸਾਡੇ ਪਰਿਵਾਰਾਂ ਨਾਲ ਹੀ ਹੁੰਦਾ ਤੇ ਦੂਜਾ ਅਸੀਂ ਆਪਣੀ ਸੇਫਟੀ ਨੂੰ ਲੈ ਕੇ, ਆਪਣੀ ਸਿਕਿਉਰਿਟੀ ਨੂੰ ਲੈ ਕੇ ਵੀ ਮੈਂ ਇਕੱਲੀ ਜਾਊਂਗੀ ਤਾਂ ਮੈਂ ਕਿਹੋ ਜਿਹੀਆਂ ਥਾਵਾਂ 'ਤੇ ਰਹੂੰਗੀ। ਮੈਂ ਭਾਵੇਂ ਇਸ ਸਫ਼ਰ 'ਚ ਇਕੱਲੀ ਨਹੀਂ ਹਾਂ, ਪਰ ਫਿਰ ਵੀ ਜਿਵੇਂ ਹੀ ਆਪਾਂ ਸੁਣਦੇ ਹਾਂ ਕਿ ਅੱਜ ਕੱਲ੍ਹ ਇੰਨਾ ਕੁਛ ਹੋਈ ਜਾਂਦਾ, ਖਾਸ ਕਰਕੇ ਜੋ ਕੁਛ ਅਸੀਂ ਇਸ ਜਿਹੜੇ ਇਹਨਾਂ ਰਾਹਾਂ ਬਾਰੇ ਸੁਣਿਆ ਹੋਇਆ, ਕਸ਼ਮੀਰ ਬਾਰੇ ਅਸੀਂ ਸੁਣਿਆ, ਪਹਿਲਗਾਮ 'ਚ ਜੋ ਹੋਇਆ ਉਹਨਾਂ ਚੀਜ਼ਾਂ ਬਾਰੇ ਅਸੀਂ ਸੁਣਿਆ, ਤਾਂ ਅਸੀਂ ਡਰਦੇ ਹਾਂ ਕਿ ਅਸੀਂ ਘਰੋਂ ਨਾ ਨਿਕਲੀਏ। ਤੇ ਮੇਰਾ ਮਤਲਬ ਇਹੀ ਸੀਗਾ ਕਿ ਪਹਿਲੀ ਗੱਲ ਤਾਂ ਇਹੀ ਸੀ ਕਿ ਮੈਂ ਥੋੜ੍ਹੇ ਜਿਹੇ ਦਿਨਾਂ ਲਈ ਘਰੋਂ ਬਾਹਰ ਆਉਣਾ ਚਾਹੁੰਦੀ ਸੀ ਤੇ ਮੈਂ ਚਾਹੁੰਦੀ ਸੀਗੀ ਕਿ ਮੈਂ ਜਿਹੜਾ ਕਸ਼ਮੀਰ ਫਿਲਮਾਂ ਦੇ ਵਿੱਚ ਦੇਖਿਆ ਮੈਂ ਉਹਨੂੰ ਦੇਖਾਂ। ਅਸੀਂ ਇੱਥੋਂ ਲੇਹ ਗਏ, ਆਪਾਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਅਕਸਰ ਹੀ ਸੋਸ਼ਲ ਮੀਡੀਆ 'ਤੇ ਸੁਣਦੇ ਰਹਿੰਦੇ ਹਾਂ ਤੇ ਫਿਰ ਉਹਨਾਂ ਚੀਜ਼ਾਂ ਨੂੰ ਅਸੀਂ ਅਵਾਇਡ ਕਰਦੇ ਹਾਂ। ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਪਹਿਲੀ ਗੱਲ ਲਈ ਮੈਂ ਤੁਹਾਨੂੰ ਇਹ ਕਹੂੰਗੀ ਕਿ ਜੇ ਤੁਸੀਂ ਇਹਨਾਂ ਦੋ ਜਗ੍ਹਾ 'ਤੇ ਆਉਂਦੇ ਹੋ, ਜਿਵੇਂ ਤੁਸੀਂ ਕਸ਼ਮੀਰ ਆਉਂਦੇ ਹੋ, ਸ਼੍ਰੀਨਗਰ ਜਾਂਦੇ ਹੋ ਤੁਸੀਂ, ਜਾਂ ਤੁਸੀਂ ਜਿਵੇਂ ਅਸੀਂ ਲੇਹ ਤੱਕ ਗਏ, ਮੈਨੂੰ ਕਿਸੇ ਵੀ ਰੋਡ ਉੱਤੇ ਨਹੀਂ ਲੱਗਿਆ ਕਿ ਇੱਥੇ ਕੋਈ ਵੀ ਬੰਦਾ, ਮਤਲਬ ਕੋਈ ਨਾ ਕੋਈ ਕੁੜੀ, ਨਾ ਕੋਈ ਮੁੰਡਾ, ਨਾ ਕੋਈ ਬੰਦਾ, ਮੈਨੂੰ ਇਹ ਨਹੀਂ ਲੱਗਿਆ ਕਿ ਇੱਥੇ ਅਨਸੇਫ ਆ। ਤੁਹਾਨੂੰ ਬਹੁਤ ਸੇਫ ਮਹਿਸੂਸ ਹੁੰਦਾ, ਤੁਹਾਨੂੰ ਬਿਲਕੁਲ ਨਹੀਂ ਲੱਗਦਾ ਕਿ ਰਾਤ ਹੋ ਗਈ ਆ, ਮੈਂ ਛੇਤੀ ਤੋਂ ਛੇਤੀ ਆਪਣੇ ਟਿਕਾਣੇ 'ਤੇ ਪਹੁੰਚਾਂ, ਜਾਂ ਫਿਰ ਜੇ ਮੈਨੂੰ ਮਦਦ ਦੀ ਲੋੜ ਪਈ ਤਾਂ ਕੋਈ ਬੰਦਾ ਮੇਰੀ ਮਦਦ ਨਹੀਂ ਕਰੂਗਾ। ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਸੁਭਾਅ ਬਹੁਤ ਮਦਦ ਕਰਨ ਵਾਲਾ। ਅਤੇ ਦੂਜੀ ਜਿਹੜੀ ਚੀਜ਼ ਸੀਗੀ, ਆਪਾਂ ਅਕਸਰ ਹੀ ਬੈਠੇ ਹੀ, ਮਤਲਬ ਆਪਾਂ ਇੱਕ ਜਗ੍ਹਾ 'ਤੇ ਬੈਠੇ ਹੁੰਦੇ ਹਾਂ, ਦੂਜੀ ਥਾਂ ਬਾਰੇ ਅਸੀਂ ਸੁਣਦੇ ਬਹੁਤ ਕੁਛ ਹਾਂ, ਪਰ ਜਦੋਂ ਤੱਕ ਅਸੀਂ ਉਸ ਥਾਂ 'ਤੇ ਨਹੀਂ ਪਹੁੰਚਦੇ ਸਾਨੂੰ ਨਹੀਂ ਪਤਾ ਲੱਗਦਾ ਕਿ ਸੁਣੀਆਂ ਹੋਈਆਂ ਬਹੁਤੀਆਂ ਗੱਲਾਂ 'ਚੋਂ ਬਹੁਤੀਆਂ ਜ਼ਿਆਦਾ ਗੱਲਾਂ ਸੱਚ ਨਹੀਂ ਹੁੰਦੀਆਂ। ਜਿਵੇਂ ਬਹੁਤ ਸਾਰੇ ਲੋਕ ਨਾ ਕਹਿ ਦਿੰਦੇ ਆ ਕਿ ਇਹਨਾਂ ਰਾਹਾਂ 'ਤੇ ਜਦੋਂ ਤੁਸੀਂ ਕਾਰਗਿਲ ਤੋਂ ਅੱਗੇ ਲੰਘ ਜਾਂਦੇ ਹੋ ਜੀ ਤਾਂ ਬਹੁਤ ਦੂਰ ਦੂਰ ਤੱਕ ਪੈਟਰੋਲ ਪੰਪ ਨਹੀਂ ਆਉਂਦੇ, ਤੁਸੀਂ ਡੀਜ਼ਲ ਜਾਂ ਪੈਟਰੋਲ ਜੋ ਵੀ ਤੁਹਾਡੀ ਗੱਡੀ 'ਚ ਪੈਂਦਾ ਤੁਸੀਂ ਉਹ ਕੈਰੀ ਕਰੋ ਆਪਣੇ ਨਾਲ। ਇੱਦਾਂ ਦਾ ਕੁਛ ਨਹੀਂ, ਇੱਥੇ ਬਹੁਤ ਸਾਰੇ ਪੰਪ ਤੁਹਾਨੂੰ ਰਸਤਿਆਂ ਦੇ ਵਿੱਚ ਮਿਲਣਗੇ। ਬੜੇ ਛੋਟੇ ਛੋਟੇ ਹੋਮ ਸਟੇ ਬਣੇ ਹੋਏ ਨੇ ਕਿ ਜੇ ਤੁਹਾਨੂੰ ਕਿਤੇ ਵੀ ਰਾਤ ਪੈ ਜਾਂਦੀ ਹੈ, ਤਕਰੀਬਨ ਜੋ ਮੈਂ ਦੇਖਿਆ 2-4 ਪਿੰਡ ਛੱਡ ਕੇ ਜਿੰਨਾ ਵੀ ਰਾਹ ਹੁੰਦਾ ਤੁਹਾਡਾ, ਜਿਵੇਂ ਹੋ ਸਕਦਾ ਵੀ ਕਈ ਵਾਰੀ ਰਾਹ 'ਚ ਜਿਵੇਂ ਕਾਰਗਿਲ ਤੋਂ ਅੱਗੇ ਜਾ ਕੇ ਕਿੰਨਾ ਚਿਰ ਕੋਈ ਪਿੰਡ ਨਹੀਂ ਆਇਆ ਹੈਗਾ, ਪਰ ਫਿਰ ਵੀ ਤੁਹਾਨੂੰ ਥੋੜ੍ਹੀ ਥੋੜ੍ਹੀ ਦੂਰ 'ਤੇ ਹੋਮ ਸਟੇ ਨੇ ਜਿਹੜੇ ਉਹ ਮਿਲ ਜਾਂਦੇ ਨੇ। ਜਿਵੇਂ ਅਸੀਂ ਜਦੋਂ ਸਾਨੂੰ ਲੱਗਦਾ ਸੀਗਾ ਕਿ ਹੁਣ ਅਸੀਂ ਰੁਕ ਜਾਈਏ, ਸਾਨੂੰ ਉਹਦੇ ਨੇੜੇ 10-15 ਕਿਲੋਮੀਟਰ ਦੇ ਅੰਦਰ ਅੰਦਰ ਕੋਈ ਨਾ ਕੋਈ ਹੋਮ ਸਟੇ ਮਿਲ ਜਾਂਦਾ ਸੀਗਾ। ਹੋਮ ਸਟੇ 'ਚ ਰਹਿਣ ਦਾ ਮਤਲਬ ਵੀ ਇਹੀ ਹੁੰਦਾ ਕਿ ਜਦੋਂ ਤੁਸੀਂ ਸਫ਼ਰ 'ਤੇ ਹੋ ਤੁਸੀਂ ਬਾਹਰਲਾ ਖਾਣਾ ਨਾ ਖਾਓ। ਤੁਸੀਂ ਜਦੋਂ ਕਿਸੇ ਦੇ ਘਰੇ ਰਹਿੰਦੇ ਹੋ ਤਾਂ ਉਹ ਤੁਹਾਨੂੰ ਤੁਹਾਡੀ ਪਸੰਦ ਮੁਤਾਬਕ ਖਾਣਾ ਜਿਹੜਾ ਉਹ ਬਣਾ ਕੇ ਦਿੰਦੇ ਨੇ, ਘਰ ਵਰਗਾ ਖਾਣਾ ਹੁੰਦਾ। ਅਤੇ ਸਫ਼ਰਾਂ ਦੇ ਵਿੱਚ ਅਕਸਰ ਅਸੀਂ ਬਾਹਰਲਾ ਖਾਣਾ ਖਾ ਕੇ ਬਿਮਾਰ ਹੋ ਜਾਂਦੇ ਹਾਂ, ਪਰ ਜਦੋਂ ਅਸੀਂ ਕਿਸੇ ਦੇ ਘਰੇ ਰਹਿੰਦੇ ਹਾਂ ਤਾਂ ਇੱਕ ਤਾਂ ਸਾਨੂੰ ਘਰ ਵਰਗਾ ਮਾਹੌਲ ਮਿਲਦਾ ਅਤੇ ਦੂਜੀ ਜਿਹੜੀ ਚੀਜ਼ ਹੁੰਦੀ ਆ ਕਿ ਅਸੀਂ ਉਵੇਂ ਦੀ ਆਪਣਾ ਪਸੰਦ ਦਾ ਖਾਣਾ ਖਾ ਸਕਦੇ ਹਾਂ ਜੋ ਸਾਨੂੰ ਪਚਦਾ ਏ। ਬਹੁਤ ਸਾਰੇ ਲੋਕ ਕਹਿ ਦਿੰਦੇ ਆ ਜੀ ਇੱਥੇ ਕੈਸ਼ ਕੈਰੀ ਕਰਕੇ ਲੈ ਕੇ ਜਾਓ। ਇੱਥੇ ਹਰ ਜਗ੍ਹਾ 'ਤੇ ਤੁਹਾਡਾ ਜਿਹੜਾ ਡਿਜੀਟਲ ਪੇਮੈਂਟ ਆ ਉਹ ਹੋ ਜਾਂਦੀ ਹੈ। ਅਤੇ ਇੱਕ ਜਿਵੇਂ ਸਾਨੂੰ ਇਹਨਾਂ ਥਾਵਾਂ 'ਤੇ ਇੱਥੋਂ ਦੀਆਂ ਜਿਹੜੀਆਂ ਲੋਕਲ ਚੀਜ਼ਾਂ ਹੁੰਦੀਆਂ ਨੇ ਉਹ ਖਰੀਦਣ ਦਾ ਸ਼ੌਂਕ ਹੁੰਦਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਜੇ ਤਾਂ ਤੁਹਾਨੂੰ ਕੋਈ ਲੋਕਲ ਪਰਸਨ ਇੱਥੋਂ ਦਾ ਜਾਣਦਾ ਏ ਤਾਂ ਤੁਸੀਂ ਉਹਦੇ ਨਾਲ ਜਾ ਕੇ ਚੀਜ਼ਾਂ ਖਰੀਦੋ, ਨਹੀਂ ਤਾਂ ਫਿਰ ਤੁਸੀਂ ਬਾਰਗਨਿੰਗ ਕਰ ਸਕਦੇ ਹੋ, ਮਤਲਬ ਚੀਜ਼ਾਂ ਦਾ ਮੁੱਲ ਭਾਅ ਕਰ ਸਕਦੇ ਹੋ। ਮੈਂ ਜਿੰਨੀਆਂ ਕੁ ਵੀ ਚੀਜ਼ਾਂ ਖਰੀਦੀਆਂ, ਮੈਨੂੰ ਇਹ ਕਹਿਣ 'ਚ ਕੋਈ ਸ਼ਰਮ ਨਹੀਂ ਕਿ ਮੈਂ ਉਹਨਾਂ ਚੀਜ਼ਾਂ ਦਾ ਰੇਟ ਘਟਾ ਘਟਾ ਕੇ ਉਹ ਚੀਜ਼ਾਂ ਖਰੀਦੀਆਂ। ਜਿਵੇਂ ਕੋਈ 1500 ਦੀ ਸੀ ਤਾਂ ਉਹ ਬੜੇ ਆਰਾਮ ਨਾਲ ਤੁਹਾਨੂੰ 1100-1200 ਦੀ ਚੀਜ਼ ਦੇ ਦਿੰਦੇ ਨੇ। ਅਤੇ ਸਾਡੇ ਮਨਾਂ 'ਚੋਂ ਇਹ ਵੀ ਭੁਲੇਖਾ ਨਿਕਲ ਜਾਂਦਾ ਹੈ ਕਿ ਜਦੋਂ ਅਸੀਂ ਘੁੰਮਣ ਜਾਂਦੇ ਹਾਂ ਤਾਂ ਲੋਕ ਜਿਹੜੇ ਟੂਰਿਸਟ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਲੁੱਟਦੇ ਨੇ। ਅਤੇ ਇੱਕ ਚੀਜ਼ ਜਿਹੜੀ ਮੈਂ ਬਹੁਤ ਢੰਗ ਨਾਲ ਅਤੇ ਬੜੇ ਸੋਹਣੇ ਤਰੀਕੇ ਨਾਲ ਮਹਿਸੂਸ ਕੀਤੀ ਕਿ ਅਕਸਰ ਜਦੋਂ ਅਸੀਂ ਘੁੰਮਣ ਦਾ ਸੋਚਦੇ ਹਾਂ ਨਾ ਤਾਂ ਅਸੀਂ ਉਸ ਸ਼ਹਿਰ ਨੂੰ ਗੂਗਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਅਤੇ ਫਿਰ ਉੱਥੇ ਜਿਹੜੀਆਂ 5-7 ਮਸ਼ਹੂਰ ਥਾਵਾਂ ਹੁੰਦੀਆਂ ਨੇ ਉਹਨਾਂ ਨੂੰ ਹੀ ਵੇਖ ਕੇ ਅਸੀਂ ਵਾਪਸ ਆ ਜਾਂਦੇ ਹਾਂ।
ਮੇਰੇ ਖਿਆਲ ਮੁਤਾਬਕ ਉਹਦੇ ਨਾਲੋਂ ਵੀ ਜ਼ਰੂਰੀ ਹੁੰਦਾ ਕਿ ਤੁਸੀਂ ਆਪਣੇ ਸਫ਼ਰ 'ਤੇ ਨਿਕਲੋ, ਰਸਤੇ ਦੇ ਵਿੱਚ ਜਿਹੜੀ ਵੀ ਕੋਈ ਥਾਂ ਤੁਹਾਨੂੰ ਅਟਰੈਕਟ ਕਰਦੀ ਹੈ, ਤੁਹਾਡਾ ਦਿਲ ਕਰਦਾ ਕਿ ਮੈਂ 10 ਮਿੰਟ 15 ਮਿੰਟ ਇੱਥੇ ਰੁਕਾਂ, ਤਾਂ ਤੁਸੀਂ ਉੱਥੇ ਰੁਕੋ। ਤੁਸੀਂ ਇੱਥੋਂ ਦੇ ਪਿੰਡਾਂ ਦੇ ਵਿੱਚ ਜਾਓ, ਤੁਹਾਨੂੰ ਇਹਨਾਂ ਥਾਵਾਂ ਦੀ ਜਿਹੜੀ ਪਿੰਡਾਂ ਦੀ ਜ਼ਿੰਦਗੀ ਆ ਨਾ, ਉਹ ਦੇਖਣੀ ਬਹੁਤ ਜ਼ਿਆਦਾ ਲਾਜ਼ਮੀ ਆ। ਉਹ ਤੁਹਾਨੂੰ ਜ਼ਿਆਦਾ ਖਿੱਚਦੀ ਆ ਸ਼ਹਿਰਾਂ ਦੀ ਬਜਾਏ। ਸ਼ਹਿਰਾਂ 'ਚ ਤਾਂ ਉਹੀ 10-15 ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਅਕਸਰ ਅੱਜ ਕੱਲ੍ਹ YouTube 'ਤੇ ਵੀ ਦੇਖ ਲੈਂਦੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਉਹ ਥਾਵਾਂ ਨੂੰ ਕਵਰ ਕੀਤਾ ਹੁੰਦਾ। ਤੁਸੀਂ ਪਿੰਡਾਂ 'ਚ ਜਾਓ, ਉਹਨਾਂ ਦੀ ਜ਼ਿੰਦਗੀ ਦੇਖੋ, ਤੁਹਾਨੂੰ ਇਹ ਲੱਗੂਗਾ ਕਿ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ 'ਚ ਅਜੇ ਬਿਜਲੀ ਤੱਕ ਨਹੀਂ ਆਈ। ਅਸੀਂ ਇੱਕ ਪਿੰਡ ਗਏ ਸੀਗੇ ਗਾਰਕੁਨ, ਜਿੱਥੇ 15 ਸਾਲ ਪਹਿਲਾਂ ਬਿਜਲੀ ਆਈ। ਲੋਕੀ ਥੋੜ੍ਹੇ ਪੈਸਿਆਂ ਦੇ ਵਿੱਚ ਵੀ ਬਹੁਤ ਸੋਹਣਾ ਗੁਜ਼ਾਰਾ ਕਰਦੇ ਨੇ। ਅਜੇ ਤੱਕ ਬਹੁਤ ਸਾਰੇ ਥਾਵਾਂ 'ਤੇ ਅਸੀਂ ਕਈ ਪਿੰਡਾਂ 'ਚ ਗਏ, ਔਰਗੈਨਿਕ ਜਿਹੜਾ ਖਾਣਾ ਲੋਕ ਖਾਂਦੇ ਨੇ, ਉਹ ਉਹਨਾਂ ਨੇ ਹਾਲੇ ਤੱਕ ਆਪਣੇ ਖੇਤਾਂ ਦੇ ਵਿੱਚ ਪੈਸਟੀਸਾਈਡ ਆ ਜਿਹੜਾ ਉਹ ਵਰਤਣਾ ਵੀ ਨਹੀਂ ਸ਼ੁਰੂ ਕੀਤਾ। ਅਤੇ ਬਹੁਤ ਦਿਲਚਸਪ ਗੱਲ ਸੀਗੀ ਕਿ ਮੈਂ ਇੱਕ ਪਿੰਡ 'ਚ ਗਈ, ਉਹਨਾਂ ਲੋਕਾਂ ਨੇ ਹਾਲੇ ਤੱਕ ਸਿਨੇਮਾ ਤੱਕ ਵੀ ਨਹੀਂ ਦੇਖਿਆ। ਅਤੇ ਜਦੋਂ ਤੁਸੀਂ ਐਵੇਂ ਦੇ ਲੋਕਾਂ ਨੂੰ ਮਿਲਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿੰਨਾ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ ਕਿ ਅਸੀਂ ਕਿੰਨੀਆਂ ਸੋਹਣੀਆਂ ਥਾਵਾਂ 'ਤੇ ਬੈਠੇ ਹਾਂ, ਜਿੱਥੇ ਇੱਕ ਚੁਟਕੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹਾਜ਼ਰ ਹੋ ਜਾਂਦੀਆਂ ਨੇ। ਪੱਥਰਾਂ ਦੇ ਇੰਨੇ ਕੰਜਸਟਿਡ ਭੀੜੇ ਭੀੜੇ ਘਰ ਨੇ ਜਿਨ੍ਹਾਂ ਦੇ ਵਿੱਚ ਲੋਕ ਪਿੰਡਾਂ 'ਚ ਰਹਿੰਦੇ ਨੇ। ਬਹੁਤ ਸਾਰੀ ਅਮੀਰੀ ਵੀ ਹੋਊਗੀ ਜਿਹੜੀ ਮੈਂ ਕਹਿ ਦਿੰਦੀ ਹਾਂ ਅਕਸਰ ਕਿ ਸ਼ਹਿਰਾਂ 'ਚ ਹੀ ਹੁੰਦੀ ਆ, ਜਾਂ ਪਿੰਡਾਂ 'ਚ ਵੀ ਥੋੜ੍ਹੇ ਜਿਹੇ ਅਮੀਰ ਲੋਕ ਹੈਗੇ ਨੇ, ਪਰ ਫਿਰ ਵੀ ਬਹੁਤ ਘੱਟ ਇਨਕਮ ਵਾਲੇ ਲੋਕ ਨੇ ਇੱਥੇ, ਅਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਉਹ ਟੂਰਿਸਟ ਨੇ ਜਿਹੜੇ ਉਹਨਾਂ ਦੇ ਸਿਰ 'ਤੇ ਚੱਲਦਾ ਹੈ। ਅਤੇ ਤੁਹਾਨੂੰ ਇੱਥੇ ਸੱਚੀ ਇਹਨਾਂ ਥਾਵਾਂ 'ਤੇ ਜ਼ਰੂਰ ਆਉਣਾ ਚਾਹੀਦਾ। ਜਿਵੇਂ ਮੈਂ ਅਕਸਰ ਹੀ ਜਦੋਂ ਰਾਜਸਥਾਨ ਜਾਂਦੀ ਹੁੰਦੀ ਹਾਂ ਤਾਂ ਮੈਨੂੰ ਇਹ ਚੀਜ਼ ਬੜੀ ਦਿਲ ਨੂੰ ਲੱਗਦੀ ਹੁੰਦੀ ਆ ਕਿ ਇਹ ਲੋਕ ਕਿੰਨੇ ਆਦਰ ਮਾਣ ਨਾਲ ਸਾਨੂੰ ਜੀ ਆਇਆਂ ਕਹਿੰਦੇ ਨੇ, ਕਿਉਂਕਿ ਉਹ ਸਾਡੇ 'ਤੇ ਡਿਪੈਂਡੈਂਟ ਨੇ। ਐਵੇਂ ਹੀ ਕਸ਼ਮੀਰ, ਸ਼੍ਰੀਨਗਰ, ਜਿੱਥੇ ਵੀ ਤੁਸੀਂ ਜਾਂਦੇ ਹੋ, ਲੇਹ ਤੱਕ ਵੀ ਜਿਹੜੇ ਲੋਕ ਨੇ ਉਹ ਤੁਹਾਡੇ 'ਤੇ ਡਿਪੈਂਡੈਂਟ ਨੇ, ਕਿਉਂਕਿ ਇਹਨਾਂ ਲੋਕਾਂ ਕੋਲੇ ਨਾ ਬਰਫ਼ ਪੈਣ ਕਰਕੇ ਸਿਰਫ 4-5 ਜਿਹੜੇ ਮਹੀਨੇ ਨੇ ਜਾਂ ਵੱਧ ਤੋਂ ਵੱਧ 7-8 ਮਹੀਨੇ ਆਪਾਂ ਕਹਿ ਸਕਦੇ ਹਾਂ ਉਹ ਕੰਮ ਕਰਨ ਦੇ ਹੁੰਦੇ ਨੇ। ਉਸ ਤੋਂ ਬਾਅਦ ਇਹ ਆਪਣੇ ਘਰਾਂ ਦੇ ਵਿੱਚ ਬੰਦ ਹੋ ਜਾਂਦੇ ਨੇ। ਕੁੜੀਆਂ ਇੱਥੇ ਬਹੁਤ ਘੱਟ ਪੜ੍ਹਦੀਆਂ ਨੇ, 8 ਜਾਂ 10 ਕੁ ਵੱਧ ਤੋਂ ਵੱਧ ਕੁੜੀਆਂ ਪੜ੍ਹੀਆਂ ਹੁੰਦੀਆਂ ਨੇ ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ, ਪਰ ਸ਼ਹਿਰਾਂ ਦੇ ਵਿੱਚ ਕੁੜੀਆਂ ਇਸ ਤੋਂ ਜ਼ਿਆਦਾ ਪੜ੍ਹਦੀਆਂ ਨੇ, ਨੌਕਰੀਆਂ ਕਰਦੀਆਂ ਨੇ। ਤਾਂ ਜਦੋਂ ਤੁਸੀਂ ਪਿੰਡ 'ਚ ਜਾਓਗੇ ਤੁਹਾਨੂੰ ਐਂ ਲੱਗੂਗਾ ਕਿ ਸ਼ਾਇਦ ਇਹ ਪਿੰਡ ਅਜੇ ਸਾਡੇ ਨਾਲੋਂ ਘੱਟੋ ਘੱਟ 50 ਸਾਲ ਪਿੱਛੇ ਨੇ। ਪਰ ਓਵਰਆਲ ਤੁਹਾਨੂੰ ਬਹੁਤ ਸੋਹਣਾ ਤਜਰਬਾ ਹੁੰਦਾ। ਹਰ ਜਗ੍ਹਾ ਤੁਹਾਨੂੰ ਹਰਿਆਲੀ ਦੇਖਣ ਨੂੰ ਮਿਲਦੀ ਆ, ਤੁਹਾਨੂੰ ਪਹਾੜ ਨੇ ਜਿਹੜੇ ਉਹ ਇੰਨਾ ਜ਼ਿਆਦਾ ਖਿੱਚਦੇ ਨੇ। ਪਰ ਇਹ ਵੀ ਹੁੰਦਾ ਕਿ ਅਸੀਂ ਪੱਧਰੇ 'ਚ ਰਹਿਣ ਵਾਲੇ ਜਿਹੜੇ ਲੋਕ ਆ ਉਹ ਜ਼ਿਆਦਾ ਦੇਰ ਪਹਾੜਾਂ 'ਚ ਵੀ ਨਹੀਂ ਰਹਿ ਸਕਦੇ। ਸਾਨੂੰ ਇਹ ਹੋ ਜਾਂਦਾ ਕਿ ਕਦੋਂ ਅਸੀਂ ਆਪਣੀ ਥਾਂ ਨੂੰ ਵਾਪਸ ਜਾਈਏ, ਜਾਂ ਕਹਿ ਲਵਾਂ ਮੈਂ ਕਿ ਆਪਣੇ ਘਰ ਨੂੰ ਮੁੜੀਏ।
ਪਰ ਫਿਰ ਵੀ ਮੈਨੂੰ ਬਹੁਤ ਸੋਹਣਾ ਲੱਗਿਆ, ਕਿਉਂਕਿ ਮੈਨੂੰ ਹਮੇਸ਼ਾ ਲੱਗਦਾ ਹੁੰਦਾ ਕਿ ਘਰੋਂ ਨਾ 5-6 ਮਹੀਨੇ ਬਾਅਦ ਨਿਕਲਣਾ ਤੁਹਾਡੇ ਲਈ ਜ਼ਰੂਰੀ ਹੁੰਦਾ, ਚਾਹੇ ਤੁਸੀਂ ਛੋਟਾ ਜਿਹਾ ਹੀ ਕੋਈ ਸਫ਼ਰ ਕਰੋ, ਉਹ ਤੁਹਾਡੇ ਲਈ ਬਹੁਤ ਅਹਿਮ ਹੁੰਦਾ। ਕਈ ਲੋਕ ਇਹ ਵੀ ਕਹਿ ਦਿੰਦੇ ਆ ਕਿ ਜੀ ਆਰਮੀ ਬਹੁਤ ਤੰਗ ਕਰਦੀ ਹੈ, ਜਗ੍ਹਾ ਜਗ੍ਹਾ ਸਾਨੂੰ ਰੋਕਿਆ ਜਾਂਦਾ, ਉਹ ਚੈਕਿੰਗ ਕਰਦੇ ਨੇ, ਪਰ ਇੱਦਾਂ ਦਾ ਵੀ ਕੁਛ ਨਹੀਂ ਹੈਗਾ। ਇੱਕ ਦੋ ਥਾਵਾਂ 'ਤੇ ਜ਼ਰੂਰ ਉਹ ਤੁਹਾਨੂੰ ਰੋਕਦੇ ਨੇ ਜੇ ਤੁਸੀਂ ਦੇਰ ਰਾਤ ਸਫ਼ਰ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਉਹ ਵੀ ਇਹੀ ਹੁੰਦਾ ਕਿ ਤੁਹਾਡੀ ਸਿਕਿਉਰਿਟੀ ਲਈ ਤੁਹਾਨੂੰ ਪੁੱਛਿਆ ਜਾਂਦਾ ਕਿ ਤੁਸੀਂ ਕਿੱਥੇ ਤੱਕ ਜਾ ਰਹੇ ਹੋ, ਤੁਸੀਂ ਇੱਥੇ ਕਰਨ ਕੀ ਆਏ ਹੋ, ਤੁਹਾਡਾ ਪਰਪਸ ਕੀ ਹੈ ਇੱਥੇ ਆਉਣ ਦਾ। ਤਾਂ ਐਵੇਂ ਦੀਆਂ ਇੱਕ ਦੋ ਗੱਲਾਂ ਉਹ ਜ਼ਰੂਰ ਤੁਹਾਨੂੰ ਪੁੱਛਦੇ ਨੇ। ਪਰ ਹੋਰ ਕੋਈ ਮੇਰਾ ਮਾੜਾ ਤਜਰਬਾ ਜਿਹੜਾ ਇੱਥੇ ਨਹੀਂ ਰਿਹਾ। ਪਰ ਇਹ ਵੀ ਹੁੰਦਾ ਕਿ ਅੱਜ ਕੱਲ੍ਹ ਅਸੀਂ ਕਿਸੇ 'ਤੇ ਬਹੁਤ ਜ਼ਿਆਦਾ ਭਰੋਸਾ ਨਹੀਂ ਕਰ ਸਕਦੇ। ਜੇ ਤੁਹਾਨੂੰ ਕਿਤੇ ਵੀ ਥੋੜ੍ਹਾ ਜਿਹਾ ਵੀ ਅਨਸੇਫ ਲੱਗਦਾ ਤਾਂ ਤੁਸੀਂ ਉਸ ਜਗ੍ਹਾ 'ਤੇ ਜ਼ਿਆਦਾ ਦੇਰ ਨਾ ਰੁਕੋ। ਜਿਹੜੇ ਬੰਦੇ ਦੀ ਇੰਟੈਂਸ਼ਨ ਤੁਹਾਨੂੰ ਤੁਹਾਡੇ ਲਈ ਚੰਗੀ ਨਹੀਂ ਲੱਗਦੀ, ਉਸ ਜਗ੍ਹਾ 'ਤੇ ਜ਼ਿਆਦਾ ਦੇਰ ਨਾ ਰੁਕੋ। ਮਤਲਬ ਹਰ ਇੱਕ ਦੀ ਗੱਲ 'ਤੇ ਭਰੋਸਾ ਕਰਨਾ ਵੀ ਜ਼ਰੂਰੀ ਨਹੀਂ ਹੁੰਦਾ। ਤੁਸੀਂ ਆਪਣੇ ਦਿਮਾਗ ਨਾਲ ਪਹਿਲਾਂ ਸੋਚੋ ਕਿ ਵੀ ਮੈਂ ਕਿੱਥੇ ਸਟੇਅ ਕਰਨਾ, ਮੈਂ ਕਿੱਥੇ ਰਹਿਣਾ। ਪਰ ਮੈਂ ਇਹਨਾਂ ਨਾਲ ਜਿਵੇਂ ਬਹੁਤ ਗੱਲਾਂ ਕੀਤੀਆਂ, ਇਹ ਕਹਿੰਦੇ ਵੀ ਸਾਡੇ ਇੱਥੇ ਕੁੜੀਆਂ ਬਹੁਤ ਸੇਫ ਨੇ, ਅਸੀਂ ਕੁੜੀਆਂ ਨੂੰ ਬਹੁਤ ਰਿਸਪੈਕਟ ਕਰਦੇ ਹਾਂ, ਪਰ ਕੁੜੀਆਂ ਇੱਥੇ ਜ਼ਿਆਦਾ ਬੁਰਕਿਆਂ ਦੇ 'ਚ ਹੀ ਰਹਿੰਦੀਆਂ ਨੇ। ਜਾਂ ਮੈਂ ਜਿਵੇਂ ਕਿਸੇ ਨਾਲ ਗੱਲ ਕਰ ਰਹੀ ਸੀ, ਉਹ ਕਹਿੰਦੇ ਵੀ ਜਦੋਂ ਨਾ ਅਸੀਂ ਬਹੁਤ ਸਮੇਂ ਤੋਂ ਆਪਣੇ ਰੀਤੀ ਰਿਵਾਜ਼ ਨੇ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਹਾਂ, ਤਾਂ ਉਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦੇ ਨੇ, ਅਸੀਂ ਉਹਨੂੰ ਆਪਣੇ ਆਪ 'ਚੋਂ ਨਹੀਂ ਕੱਢ ਸਕਦੇ। ਜਦੋਂ ਅਸੀਂ ਦੂਰ ਬੈਠ ਕੇ ਇਹ ਗੱਲਾਂ ਕਰਦੇ ਹਾਂ ਕਿ ਵੀ ਇੰਨੇ ਪਰਦੇ 'ਚ ਕੋਈ ਬੰਦਾ ਕਿਵੇਂ ਰਹਿ ਸਕਦਾ, ਉਹਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਮੈਨੂੰ ਆਜ਼ਾਦੀ ਚਾਹੀਦੀ ਆ। ਸਾਡੇ ਲਈ ਸ਼ਾਇਦ ਕੱਪੜਾ, ਮਾਡਰਨ ਕੱਪੜਾ ਪਾਉਣਾ ਆਜ਼ਾਦੀ ਆ, ਪਰ ਇਹਨਾਂ ਨੂੰ ਉਹ ਚੀਜ਼ ਆ ਜਿਹੜੀ ਉਹ ਆਪਣੀ ਲੱਗਦੀ ਆ, ਇਹਨਾਂ ਲਈ ਪੜ੍ਹਨਾ, ਲਿਖਣਾ, ਕੰਮ ਕਰਨਾ ਆਜ਼ਾਦੀ ਆ। ਮਤਲਬ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਹਰ ਇੱਕ ਦੇ ਰਿਸਪੈਕਟ ਕਰਦੀ ਹਾਂ, ਹਰ ਇੱਕ ਦੇ ਰੀਤੀ ਰਿਵਾਜ਼ ਦੀ, ਹਰ ਇੱਕ ਦੇ ਧਰਮ ਦੀ, ਹਰ ਇੱਕ ਦੇ ਕਲਚਰ ਦੀ। ਤਾਂ ਮੈਨੂੰ ਸੋਹਣਾ ਲੱਗਿਆ ਕਿ ਜਿਵੇਂ ਵੀ ਕੋਈ ਰਹਿਣਾ ਚਾਹੁੰਦਾ, ਉਹਨੂੰ ਆਪਣੀ ਜ਼ਿੰਦਗੀ ਆ ਜਿਹੜੀ ਉਸੇ ਢੰਗ ਨਾਲ ਜਿਉਣੀ ਚਾਹੀਦੀ ਆ। ਮੈਂ ਕੋਸ਼ਿਸ਼ ਕਰੂੰਗੀ ਕਿ ਇਹਨਾਂ ਸਫ਼ਰਾਂ ਨੂੰ ਅਸੀਂ ਕੰਟੀਨਿਊ ਰੱਖੀਏ ਅਤੇ ਤੁਹਾਨੂੰ ਕਦੇ ਕਦੇ 3-4 ਮਹੀਨੇ ਬਾਅਦ ਅਸੀਂ ਇੱਕ ਇੱਦਾਂ ਦਾ 7-8 ਦਿਨਾਂ ਦਾ ਸਫ਼ਰ ਕਰੀਏ ਅਤੇ ਤੁਹਾਨੂੰ ਦਿਖਾਈਏ। ਉਹ ਸਫ਼ਰ ਘੱਟ ਪੈਸਿਆਂ ਵਾਲਾ ਵੀ ਕਿਤੇ ਕਿਤੇ ਹੋਵੇ ਅਤੇ ਕਿਤੇ ਕਿਤੇ ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਵੱਧ ਪੈਸਿਆਂ ਵਾਲਾ ਵੀ ਹੋਵੇ। ਜਿਵੇਂ ਮੈਂ ਕਿਹਾ ਕਿ ਮੇਰੇ ਲਈ ਮੇਰੀ ਟੀਮ ਦਾ ਹੋਣਾ ਨਾਲ ਜ਼ਰੂਰੀ ਸੀਗਾ, ਇਸ ਕਰਕੇ ਦਿਨ ਵੀ ਸਾਡੇ ਕੋਲੇ ਥੋੜ੍ਹੇ ਸੀ, ਅਸੀਂ ਗੱਡੀ 'ਤੇ ਆਏ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਬਾਏ ਏਅਰ ਵੀ ਆਉਂਦੇ ਆ, ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਸਾਈਕਲ, ਜਿਵੇਂ ਤੁਸੀਂ ਬਲਦੇਵ ਅਤੇ ਘੁੱਦੇ ਵੀਰੇ ਨੂੰ ਦੇਖਿਆ ਹੋਣਾ ਕਿ ਉਹਨਾਂ ਨੇ ਸਾਈਕਲਾਂ 'ਤੇ ਵੀ ਇੱਧਰ ਦਾ ਸਫ਼ਰ ਬਹੁਤ ਵਾਰ ਕੀਤਾ। ਅਤੇ ਹੁਣ ਬਲਦੇਵ ਜਿਵੇਂ ਪੈਦਲ ਸਫ਼ਰ ਕਰ ਰਿਹਾ, ਉਹਦੇ ਨਾਲ ਜਿਹੜੀ ਮੁਲਾਕਾਤ ਅਸੀਂ ਕੀਤੀ ਆ, ਇੱਥੇ ਲੇਹ 'ਚ ਬੈਠ ਕੇ ਅਸੀਂ, ਬਲਦੇਵ ਸਾਨੂੰ ਇੱਥੇ ਮਿਲਿਆ ਸੀ, ਉਹਨੂੰ ਇੰਟਰਵਿਊ ਕੀਤਾ। ਉਹ ਵੀ ਅਸੀਂ ਇਸ ਮੰਗਲਵਾਰ ਤੁਸੀਂ ਅਨਕਟ 'ਤੇ ਦੇਖੋਗੇ ਕਿ ਅਟਲ ਟਨਲ ਤੋਂ ਲੇਹ ਤੱਕ ਦਾ ਉਹਨਾਂ ਦਾ ਜਿਹੜਾ ਪੈਦਲ ਸਫ਼ਰ ਆ, ਉਹ ਕਿਵੇਂ ਦਾ ਰਿਹਾ। ਤੇ ਇੱਕ ਚੀਜ਼ ਜਿਹੜੀ ਸਫ਼ਰ ਨਾ ਤੁਹਾਨੂੰ ਪੋਲਿਸ਼ ਕਰਦੇ ਆ, ਤੁਹਾਡੇ ਅੰਦਰ ਪੇਸ਼ੈਂਸ ਲੈ ਕੇ ਆਉਂਦੇ ਆ, ਉਹ ਪੇਸ਼ੈਂਸ ਇਹੀ ਹੁੰਦੇ ਆ, ਜਿਵੇਂ ਮੈਂ ਕਿਹਾ ਕਿ ਹਰ ਇੱਕ ਦੇ ਕਲਚਰ ਨੂੰ ਰਿਸਪੈਕਟ ਕਰਨਾ, ਜੇ ਕੋਈ ਆਪਣੀ ਡਿਊਟੀ ਪਰਫੋਰਮ ਕਰ ਰਿਹਾ ਉਹਨੂੰ ਰਿਸਪੈਕਟ ਕਰਨਾ, ਉੱਥੋਂ ਦੇ ਖਾਣੇ ਨੂੰ ਰਿਸਪੈਕਟ ਕਰਨਾ, ਉੱਥੋਂ ਦੇ ਲੋਕਾਂ ਦੇ ਰਹਿਣ ਸਹਿਣ ਨੂੰ ਰਿਸਪੈਕਟ ਕਰਨਾ, ਇਹ ਚੀਜ਼ ਤੁਹਾਨੂੰ ਸਫ਼ਰ ਹੀ ਸਿਖਾਉਂਦੇ ਨੇ। ਤੇ ਬਾਕੀ ਜਦੋਂ ਆਪਾਂ ਸਫ਼ਰਾਂ 'ਤੇ ਨਿਕਲਦੇ ਹਾਂ, ਜਿਵੇਂ ਮੈਂ ਕਿਹਾ ਕਿ ਚੀਜ਼ਾਂ ਤੁਹਾਨੂੰ ਪੋਲਿਸ਼ ਕਰਦੀਆਂ ਨੇ, ਤੁਹਾਨੂੰ ਉਦੋਂ ਪਤਾ ਲੱਗਦਾ ਕਿ ਬਈ ਇੰਨਾ ਜ਼ਿਆਦਾ ਸਮਾਨ ਨਾਲ ਚੁੱਕਣ ਦੀ ਲੋੜ ਨਹੀਂ ਹੈਗੀ। ਪਰ ਸਾਨੂੰ ਇਹ ਸੀਗਾ ਕਿ ਅਸੀਂ ਤੁਹਾਨੂੰ ਇਹ ਚੀਜ਼ਾਂ ਦਿਖਾਉਣੀਆਂ ਨੇ ਤਾਂ ਥੋੜ੍ਹਾ ਜਿਹਾ ਅਸੀਂ ਉਸ ਢੰਗ ਨਾਲ ਹੀ ਆਈਏ। ਪਰ ਜੇ ਤੁਸੀਂ ਹਫ਼ਤੇ ਲਈ ਵੀ ਆ ਰਹੇ ਹੋ, ਹਰ ਜਗ੍ਹਾ ਤੁਹਾਨੂੰ ਕੱਪੜੇ ਧੋਣ ਲਈ ਕੁਛ ਨਾ ਕੁਛ ਮਿਲ ਜਾਂਦਾ, ਤਾਂ ਤੁਹਾਡੇ ਕੋਲ 3-4 ਜੋੜੇ ਕੱਪੜੇ ਵੀ ਹੋਣ ਤਾਂ ਤੁਹਾਡਾ ਬਹੁਤ ਸੋਹਣਾ ਸਮਾਂ ਲੰਘ ਜਾਂਦਾ, ਕਿਉਂਕਿ ਆਪਾਂ ਸਫ਼ਰਾਂ ਦਾ ਆਨੰਦ ਮਾਣਨ ਲਈ ਆਉਂਦੇ ਹਾਂ, ਆਪਾਂ ਕੋਈ ਵਿਖਾਵਾ ਕਰਨ ਲਈ ਨਹੀਂ ਆਉਂਦੇ, ਆਪਾਂ ਕੋਈ ਆਪਣੀ ਅਮੀਰੀ ਦਿਖਾਉਣ ਲਈ ਨਹੀਂ ਆਉਂਦੇ। ਤੇ ਇੱਕ ਮੈਨੂੰ ਗੱਲ ਬਹੁਤ ਜ਼ਿਆਦਾ, ਮਤਲਬ ਉਹ ਚੀਜ਼ ਜਿਹਤੇ ਅਸੀਂ ਹਮੇਸ਼ਾ ਪੰਜਾਬ 'ਚ ਵੀ ਗੱਲ ਕਰਦੇ ਹਾਂ ਵੀ ਜਿਹੜਾ ਵੀ ਬੰਦਾ ਕੋਈ ਚੀਜ਼ ਪੈਦਾ ਕਰਦਾ ਨਾ, ਉਹਨੂੰ ਉਹਦਾ ਮੁੱਲ ਨਹੀਂ ਮਿਲਦਾ, ਜਿਹੜਾ ਪੈਦਾ ਕਰਨ ਵਾਲੇ ਤੋਂ ਖਰੀਦ ਕੇ ਵੇਚਦਾ ਉਹਨਾਂ ਨੂੰ ਉਹਨਾਂ ਦਾ ਮੁੱਲ ਮਿਲਦਾ। ਤੁਸੀਂ ਯਕੀਨ ਨਹੀਂ ਮੰਨੋਗੇ ਕਿ ਅਸੀਂ ਇੱਥੇ ਇੱਕ ਬਾਗ 'ਚ ਗਏ, ਸੇਬਾਂ ਦਾ ਬਾਗ ਸੀਗਾ ਉਹ, ਤੇ ਉੱਥੇ 600 ਰੁਪਏ ਦੇ 18 ਕਿੱਲੋ ਸੇਬ ਮਿਲਦੇ ਸੀਗੇ। ਤੇ ਉਹ ਚੀਜ਼ਾਂ ਵੀ ਨਾ ਮਤਲਬ ਇੱਥੇ ਹੀ ਆ ਕੇ ਪਤਾ ਲੱਗਦੀਆਂ ਨੇ, ਤੇ ਚੰਗੀ ਮਾੜੀ ਚੀਜ਼ ਦੀ ਕੁਆਲਿਟੀ ਕੀ ਆ ਉਹ ਇੱਥੇ ਆ ਕੇ ਪਤਾ ਲੱਗਦੀ ਆ। ਅਸੀਂ ਕਹਿੰਦੇ ਹਾਂ ਫਲਾਣੀ ਜਗ੍ਹਾ ਦੀ ਚੀਜ਼ ਆ, ਇਹ ਖਰੀਦੀਏ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਜਦੋਂ ਤੁਸੀਂ ਉਸ ਜਗ੍ਹਾ 'ਤੇ ਪਹੁੰਚਦੇ ਹੋ ਵੀ ਇਸ ਚੀਜ਼ ਦੇ ਵੀ 36 ਤਰ੍ਹਾਂ ਦੇ ਟਾਈਪ ਨੇ। ਤੇ ਉਹ ਸਾਰਾ ਕੁਝ ਤੁਸੀਂ ਇੱਥੋਂ ਸਿੱਖਦੇ ਹੋ ਜਦੋਂ ਤੁਸੀਂ ਲੋਕਾਂ ਨੂੰ ਮਿਲੋ, ਵੱਧ ਤੋਂ ਵੱਧ ਗੱਲਾਂ ਕਰੋ ਉਹਨਾਂ ਦੇ ਰਹਿਣ ਸਹਿਣ ਬਾਰੇ, ਉਹਨਾਂ ਦੇ ਕਲਚਰ ਬਾਰੇ। ਇਹ ਸਾਰੀਆਂ ਚੀਜ਼ਾਂ ਨਾ ਤੁਹਾਨੂੰ ਕਿਤਾਬਾਂ ਜਿੰਨਾ ਸਿਖਾਉਂਦੀਆਂ ਨੇ। ਇੱਕ ਕਿਤਾਬ ਪੜ੍ਹ ਲੈਣੀ ਤੇ ਇੱਕ ਸਫ਼ਰ ਕਰ ਲੈਣਾ, ਦੋਨੇ ਸ਼ੈਆਂ ਇੱਕ ਬਰਾਬਰ ਹੁੰਦੀਆਂ ਨੇ। ਤੇ ਉਮੀਦ ਆ ਕਿ ਤੁਸੀਂ ਸਾਡੇ ਸਫ਼ਰ ਦੇਖੋਗੇ ਤੇ ਉਹਨਾਂ ਨੂੰ ਪਸੰਦ ਕਰੋਗੇ ਤੇ ਇੰਨੀ ਕੁ ਹੱਲਾਸ਼ੇਰੀ ਜ਼ਰੂਰ ਦਓਗੇ ਕਿ ਅਸੀਂ ਦੁਬਾਰਾ ਸੋਚ ਸਕੀਏ ਕਿ ਅਸੀਂ ਹੁਣ ਇੱਕ ਹੋਰ ਸਫ਼ਰ 'ਤੇ ਨਿਕਲੀਏ। ਤੇ ਕੁੱਲ ਮਿਲਾ ਕੇ ਮੇਰਾ ਸਫ਼ਰ ਬਹੁਤ ਸੋਹਣਾ ਸੀਗਾ। ਮੈਂ ਬਹੁਤ ਸਾਰਾ ਕੁਛ ਲਿਖਣ ਲਈ ਇੱਥੋਂ ਸਿੱਖ ਕੇ ਚੱਲੀ ਹਾਂ, ਜਿਹੜਾ ਮੈਂ ਆਉਣ ਵਾਲੇ ਦਿਨਾਂ 'ਚ ਲਿਖੂੰਗੀ ਵੀ ਜ਼ਰੂਰ। ਤੇ ਅੱਜ ਦਾ ਪ੍ਰੋਗਰਾਮ ਇੰਨਾ ਹੀ ਸੀ। ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ ਤੇ ਅੱਜ ਦਾ ਪੂਰਾ ਦਿਨ ਆ ਜਿਹੜਾ ਉਹਨੂੰ ਬਹੁਤ ਸੋਹਣਾ ਗੁਜ਼ਾਰਿਓ। ਤੇ ਥੋੜ੍ਹੇ ਥੋੜ੍ਹੇ ਵਿਊ ਅਸੀਂ ਤੁਹਾਨੂੰ ਇੱਥੋਂ ਦੇ ਦਿਖਾਉਣੇ ਆ। ਬਾਕੀ ਰੱਬ ਰਾਖਾ, ਸਤਿ ਸ਼੍ਰੀ ਅਕਾਲ।